ਸਤਿ ਸ਼੍ਰੀ ਅਕਾਲ ਪੰਜਾਬ ਹੋਮਗਾਰਡ ਦੇ ਵੀਰੋ, ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ? ਤੇ ਕਿਰਪਾ ਕਰੇ ਗੁਰੂ ਮਹਾਰਾਜ, ਤੁਸੀਂ ਠੀਕ ਠਾਕ ਹੋ, ਮੈਂ ਉਮੀਦ ਕਰਦਾ। ਤੇ ਮੈਂ ਇੱਕ ਸਾਡੇ ਭਰਾ ਨੇ ਬਹੁਤ ਸਤਿਕਾਰਯੋਗ ਸੁਰਿੰਦਰ ਛਿੰਦਾ ਛਿੰਦਾ ਰਾਏਪੁਰ ਡੱਬਾ ਵਾਲਾ, ਉਹਨਾਂ ਦੀ ਇੱਕ ਮੈਂ ਵੀਡੀਓ ਦੇਖੀ ਹੈ ਤੇ ਜਨਕ ਰਾਜ ਵਾਲੀ ਆਡੀਓ ਵੀ ਮੇਰੇ ਕੋਲ ਪਹੁੰਚੀ ਹੈ। ਬਹੁਤ ਵਧੀਆ ਹੀ ਉਪਰਾਲਾ ਹੈ, ਬਹੁਤ ਵਧੀਆ ਉਪਰਾਲਾ। ਜੇ ਇਸ ਤਰ੍ਹਾਂ ਹੋ ਜਾਵੇ, ਜਿਹੜੀ ਤੁਸੀਂ ਅੱਠ ਤਰੀਕ ਨੂੰ ਮੀਟਿੰਗ ਕਰ ਰਹੇ ਹੋ ਨਾ, ਇੱਕ ਪਲੇਟਫਾਰਮ ਤੇ ਹੋ ਜਾਓ, ਕਿਉਂਕਿ ਜਦੋਂ ਤੱਕ ਇੱਕ ਪਲੇਟਫਾਰਮ ਤੇ ਨਹੀਂ ਹੋਣਾ ਤੇ ਸਰਕਾਰਾਂ ਦਾ ਵੀ ਉਹੀ ਕੰਮ ਹੈ, ਪਾੜੋ ਤੇ ਰਾਜ ਕਰੋ ਵਾਲੀ ਨੀਤੀ। ਬੇਸ਼ੱਕ ਹਾਈ ਕੋਰਟ ਨੇ ਤੁਹਾਡੇ ਬਕਾਏ ਦੇ ਆਰਡਰ ਪਾਸ ਕੀਤੇ ਨੇ, ਤੁਹਾਡੇ ਤੁਹਾਨੂੰ ਰੈਗੂਲਰ ਕਰਨ ਦੀ ਵੀ ਉਹਨਾਂ ਨੇ ਇੱਕ ਇੰਸਟਰਕਸ਼ਨ ਦਿੱਤੀ ਹੈ ਸਰਕਾਰ ਨੂੰ, ਪਰ ਜਦੋਂ ਤੱਕ ਸਰਕਾਰਾਂ ਇੱਧਰੋਂ ਹਾਂ ਨਹੀਂ ਕਰਦੀਆਂ, ਆਪਾਂ ਇੱਕ ਨਹੀਂ ਹੁੰਦੇ, ਕਿਉਂਕਿ ਅਲੱਗ-ਅਲੱਗ। ਬਹੁਤ ਵਧੀਆ ਕੋਸ਼ਿਸ਼ ਆ, ਮੈਂ ਛਿੰਦਾ ਰਾਏਪੁਰ ਡੱਬਾ, ਜਨਕ ਰਾਜ ਜੀ ਜੋ ਵੀ ਇਹ ਕੋਸ਼ਿਸ਼ ਕਰ ਰਹੇ ਨੇ, ਤੇ ਮੈਂ ਇਸ ਕੋਸ਼ਿਸ਼ ਨੂੰ ਸਲੂਟ ਕਰਦਾ। ਇਸ ਤਰ੍ਹਾਂ ਦੀ ਕੋਸ਼ਿਸ਼ ਤਾਂ ਪਹਿਲਾਂ ਹੀ ਹੋ ਜਾਣੀ ਚਾਹੀਦੀ ਸੀ ਤੇ ਹੋਈ ਸੀ ਰੋਪੜ। ਤੇ ਬਾਕੀ ਮੈਂ ਤੁਹਾਡੇ ਨਾਲ ਆ। ਅੱਜ ਵੀ ਇੱਕ ਵਿਧਾਨ ਸਭਾ ਦਾ ਛੋਟਾ ਜਿਹਾ ਸੈਸ਼ਨ ਹੋਇਆ ਸੀ, ਉਹਦੇ ਵਿੱਚ ਵੀ ਤੁਹਾਡੀ ਤੁਹਾਡਾ ਕੋਈ ਜ਼ਿਕਰ ਨਹੀਂ ਹੋਇਆ ਉੱਥੇ ਵੀ ਅਸੀਂ ਹੋਮਗਾਰਡ ਨੂੰ ਇਹ ਦੇ ਰਹੇ ਹਾਂ, ਇਸ ਤਰ੍ਹਾਂ ਦਾ ਕੁਛ ਨਹੀਂ ਉੱਥੇ ਸੀ। ਤੇ ਕੱਲ੍ਹ ਮੈਂ ਫਿਰ ਜਾ ਕੇ ਪਤਾ ਕਰਾਂਗਾ। ਪਤਾ ਕੀ ਹੈ, ਤੁਸੀਂ ਬਹੁਤ ਵਧੀਆ ਕੋਸ਼ਿਸ਼ ਆ, ਮੈਂ ਖੁਸ਼ ਹੋਇਆ, ਕਿਉਂਕਿ ਜਦੋਂ ਤੱਕ ਇਕੱਠ ਨਹੀਂ ਹੁੰਦੇ ਉਦੋਂ ਤੱਕ ਅਲੱਗ-ਅਲੱਗ ਬੋਲੀਆਂ ਸਰਕਾਰਾਂ ਵੀ ਜਾਂ ਮਹਿਕਮਾ ਵੀ ਇਸ ਗੱਲ ਦਾ ਫਾਇਦਾ ਉਠਾਉਂਦਾ ਵੀ ਚਲੋ ਯਾਰ ਛੱਡੋ, ਜਦੋਂ ਤੱਕ ਚੱਲਦਾ ਚੱਲੀ ਜਾਣ ਦਿਓ। ਇੱਕ ਕੁਛ ਹੋਰ ਕਹੇਗਾ, ਇੱਕ ਕੁਛ ਹੋਰ ਕਹੇਗਾ। ਤੇ ਮੈਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ ਤੇ ਕੱਲ੍ਹ ਮੈਂ ਫਿਰ ਜਾ ਕੇ ਤੁਹਾਨੂੰ ਦੱਸਾਂਗਾ। ਮੈਂ ਤਾਂ ਅਰਦਾਸ ਹੀ ਕਰ ਸਕਦਾ ਵੀਰੋ, ਬਾਕੀ ਹੰਭਲਾ ਮਾਰਨਾ, ਜਿਸ ਤਰ੍ਹਾਂ ਛਿੰਦਾ ਰਾਏਪੁਰ ਡੱਬਾ ਜੀ ਨੇ ਕਿਹਾ, ਹੰਭਲਾ ਜਦੋਂ ਕਿਸੇ ਚੀਜ਼ ਦਾ ਮਾਰਿਆ ਜਾਂਦਾ, ਜਿਸ ਤਰ੍ਹਾਂ ਆਪਾਂ ਕਹਿ ਦਈਏ ਮੋਟਰ ਦਾ ਪਾਣੀ ਹੋਵੇ ਘੱਟ ਧੱਕਾ ਮਾਰਦਾ ਏ, ਨਾਲੀ ਦਾ ਪਾਣੀ ਉਹ ਤੋਂ ਘੱਟ ਧੱਕਾ ਮਾਰਦਾ ਏ, ਜਦੋਂ ਨਦੀ ਦਾ ਪਾਣੀ ਆ ਜਾਂਦਾ ਫਿਰ ਉਹ ਪੂਰਾ ਧੱਕਾ ਮਾਰਦਾ ਏ। ਤੇ ਸੋ ਤੁਸੀਂ ਸਮਝ ਗਏ ਹੋਣੇ, ਆਪਾਂ ਹੁਣ ਪੂਰਾ ਇੱਕ ਨਦੀ ਦੇ ਜਾਂ ਨਹਿਰ ਦੇ ਪਾਣੀ ਵਾਂਗੂ ਇਸ ਤਰ੍ਹਾਂ ਦਾ ਕੋਈ ਫੈਸਲਾ ਲੈ ਲਓ ਤੇ ਜਿੱਤ ਨੇੜੇ ਹੈ। ਇਹ ਤੁਹਾਡੇ ਜਿਹੜੇ ਕਾਨੂੰਨ ਪਾਸ ਕਰੇ ਨੇ, ਹਾਈ ਕੋਰਟ ਨੇ ਪਹਿਲਾਂ ਵੀ ਆਰਡਰ ਦਿੱਤੇ ਸੀ, ਛਿੰਦਾ ਰਾਏਪੁਰ ਵੀ ਦੱਸ ਰਹੇ ਨੇ, ਤੇ ਉਦੋਂ ਤੱਕ ਨਹੀਂ ਪਾਸ ਹੋਣੇ ਜਦੋਂ ਤੱਕ ਏਕਾ ਨਹੀਂ ਹੁੰਦਾ।
ਅਤੇ ਤਨਖਾਹਾਂ ਵਧੀਆ ਨੇ, ਉਹ ਵੀ ਕੋਰਟ ਰਾਹੀਂ ਵਧੀਆ ਨੇ। ਏਕਾ ਸੀ ਤੁਹਾਡਾ, ਤੁਸੀਂ ਇਨ ਯੂਨੀਫਾਰਮ ਰੋਡ 'ਤੇ ਆਏ ਸੀ ਰੋਪੜ, ਇਹ ਵੀ ਇੱਕ ਕਾਰਨ ਸੀ ਅਤੇ ਸਰਕਾਰਾਂ ਨੇ ਤੁਹਾਡਾ ਤਨਖਾਹਾਂ ਵਧਾ ਦਿੱਤੀਆਂ। ਜਦੋਂ ਧਰਨਾ ਲਾਇਆ ਸੀ ਤੁਸੀਂ ਸਾਰੇ ਔਨ ਡਿਊਟੀ ਮੁਲਾਜ਼ਮ ਉਦੋਂ ਰੋਡ 'ਤੇ ਆ ਗਏ ਸੀ ਨਾ, ਅਤੇ ਇਹ ਵੀ ਇੱਕ ਕਾਰਨ ਸੀ ਕਿਉਂਕਿ ਮੈਂ ਜਾਂਦਾ ਰਹਿੰਦਾ। ਕੱਲ੍ਹ ਮੈਂ ਫੇਰ ਜਾਵਾਂਗਾ। ਕਈ ਵਾਰ ਤੁਹਾਡੇ ਅਫਸਰ ਮਿਲਦੇ ਨੇ, ਕਈ ਵਾਰ ਨਹੀਂ ਮਿਲਦੇ, ਦਿੱਕਤ ਹੋ ਜਾਂਦੀ ਹੈ ਅਤੇ ਫਿਰ ਪੈਟਰੋਲ ਫੂਕ ਕੇ ਵਾਪਸ ਆਉਣਾ ਪੈ ਜਾਂਦਾ ਹੈ। ਕਈ ਵਾਰ ਇੱਕ ਮਿਲਦਾ, ਕਈ ਵਾਰ ਦੋ ਮਿਲਦੇ ਨੇ। ਹੁਣ ਮੈਂ ਕੱਲ੍ਹ ਜਾਵਾਂਗਾ ਅਤੇ ਮੇਰੀ ਤੁਹਾਨੂੰ ਬੇਨਤੀ ਹੈ, ਵੀਡੀਓ ਮੈਂ ਤਾਂ ਪਾਈ ਹੈ, ਕੱਲ੍ਹ ਮੈਂ ਉੱਥੇ ਜਾਵਾਂਗਾ, ਤੁਹਾਡੇ ਲਈ ਅਰਦਾਸ ਵੀ ਕਰਦਾ ਰਹਿੰਦਾ। ਅਤੇ ਮੈਨੂੰ ਛਿੰਦਾ ਰਾਏਪੁਰ ਡੱਬਾ ਜੀ ਦਾ ਇਹ ਉਪਰਾਲਾ ਮੈਨੂੰ ਚੰਗਾ ਲੱਗਿਆ ਏ, ਬਹੁਤ ਹੀ ਵਧੀਆ, ਜਿੰਨਾ ਕਹਿ ਲਓ ਮੈਂ ਇਸ ਫੈਸਲੇ ਨੂੰ ਸਲਿਊਟ ਕਰਦਾ। ਬਾਕੀ ਆਪਣੀਆਂ ਆਪਣੀਆਂ ਜਥੇਬੰਦੀਆਂ ਬਣਾ ਕੇ ਤਾਂ ਕੁਛ ਹਾਸਲ ਤਾਂ ਹੋਣਾ ਨਹੀਂ, ਕਿਉਂਕਿ ਲੀਡਰ ਕਾਫੀ ਨੇ, ਕਈਆਂ ਦੇ ਤਾਂ ਮੈਨੂੰ ਨਾਂ ਹੀ ਯਾਦ ਨਹੀਂ ਹੈਗੇ, ਕਦੇ ਇਕੱਠੇ ਹੋ ਜਾਂਦੇ ਨੇ, ਕਦੇ ਕੁਛ, ਅਤੇ ਇਸ ਤਰ੍ਹਾਂ ਦਾ ਕੋਈ ਨਹੀਂ। ਅਤੇ ਹੁਣ ਮੈਂ ਆਪਣੇ ਵੱਲੋਂ ਵੀ ਬੇਨਤੀ ਕਰਦਾ, ਜੇ ਕੋਈ ਇਸ ਤਰ੍ਹਾਂ ਦੀ ਕੋਸ਼ਿਸ਼ ਕਰਦਾ ਤਾਂ ਆਪਾਂ ਉਸ ਵੀਰ ਦੇ ਨਾਲ ਲੱਗੀਏ। ਅਤੇ ਵਧੀਆ ਕੋਸ਼ਿਸ਼ ਕੀਤੀ ਹੈ ਰਾਏਪੁਰ ਡੱਬਾ ਵਾਲੇ ਛਿੰਦਾ ਜੀ, I will salute you. ਪਹਿਲੀ ਵਾਰੀ ਮੈਂ ਤੁਹਾਨੂੰ ਸਲੂਟ ਮਾਰਦਾ ਵੀ ਆਪਾਂ ਇਕੱਠੇ ਹੋ ਜਾਈਏ। ਪਹਿਲੀ ਵਾਰੀ ਕਿਸੇ ਨੇ ਗੱਲ ਕੀਤੀ ਹੈ ਕਿ ਕੋਈ ਮੀਟਿੰਗ ਰੱਖੀ ਹੈ ਅੱਠ ਤਰੀਕ ਨੂੰ ਲੁਧਿਆਣੇ ਦੇ ਵਿੱਚ ਇਕੱਠੇ ਹੋਣ ਦੇ ਲਈ। ਬਹੁਤ ਵਧੀਆ ਉਪਰਾਲਾ, ਜਿੱਤੋਗੇ ਤੁਸੀਂ, ਮੈਂ ਵੀ ਉਮੀਦ ਕਰਦਾ, ਮੈਂ ਵੀ ਅਰਦਾਸ ਕਰਦਾ, ਜਿੱਥੇ ਜਿੱਥੇ ਮੇਰੀ ਜ਼ਰੂਰਤ ਹੋਈ ਮੈਂ ਹਾਜ਼ਰ ਹਾਂ। ਅਤੇ ਕੱਲ੍ਹ ਮੈਂ ਫਿਰ ਤੁਹਾਡੇ ਅਫਸਰਾਂ ਦੇ ਰੂਬਰੂ ਹੋਵਾਂਗਾ ਅਤੇ ਉੱਥੋਂ ਮੈਂ ਵੀਡੀਓ ਪਾ ਕੇ ਕੁਛ ਨਾ ਕੁਛ, ਜੇ ਕੁਛ ਪੱਲੇ ਪੈਂਦਾ ਹੋਇਆ ਤਾਂ ਦੱਸ ਦਾਂਗਾ, ਜੇ ਪਤਨਾਲਾ ਉੱਥੇ ਦਾ ਉੱਥੇ ਹੀ ਹੈ ਫਿਰ ਮੈਂ ਉਹ ਵੀ ਤੁਹਾਨੂੰ ਦੱਸ ਦਾਂਗਾ। ਗਲਤੀ ਫਲਤੀ ਦੀਆਂ ਮਾਫੀਆਂ, ਮੈਂ ਕੋਈ ਪੱਤਰਕਾਰ ਨਹੀਂ ਹੈਗਾ, ਤੁਹਾਡਾ ਭਰਾ ਏ, ਮੈਂ ਬਜ਼ੁਰਗਾਂ ਦਾ ਬੇਟਾ ਏ ਜਿਹੜੇ ਬਰਾਬਰ ਦੇ ਨੇ ਅਤੇ ਉਹਨਾਂ ਦਾ ਮੈਂ ਭਰਾ ਏ, ਭੈਣਾਂ ਦਾ ਵੀ ਭਰਾ ਏ ਆਪਣੀਆਂ ਦਾ। ਅਤੇ ਅਖੀਰ ਦੇ ਵਿੱਚ ਕੋਈ ਗਲਤੀ ਹੈ ਤਾਂ I will sorry. ਬਹੁਤ ਵਧੀਆ ਕੋਸ਼ਿਸ਼ ਲੱਗੀ, I will salute. ਇਹੋ ਜਿਹੇ ਯਤਨ ਹੋਣੇ ਚਾਹੀਦੇ ਨੇ। ਸਤਿ ਸ਼੍ਰੀ ਅਕਾਲ, ਤੁਹਾਡਾ ਦੋਸਤ ਹਰਵਿੰਦਰ।